panjabi_virsa ਦੇ ਸੂਝਵਾਨ ਦਰਸ਼ਕਾਂ ਨੂੰ ਮੇਰੀ ਵੱਲੋਂ ਬੜੇ ਅਦਬ ਨਾਲ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਪਹਿਲਾਂ ਵਾਂਗ 2 ਗਜ਼ਲਾਂ ਲੈ ਕੇ ਤੁਹਾਡੇ ਰੂਬਰੂ ਹੋ ਰਿਹਾ ਹਾਂ। ਪਹਿਲੀ ਗਜ਼ਲ ਹੈ, ਮਨ ਦੇ ਅੰਦਰ ਸਹਿਮ ਦਾ ਸਾਇਆ, ਮਨ ਦੇ ਅੰਦਰ ਸਹਿਮ ਦਾ ਸਾਇਆ, ਹਾਸਾ ਸਾਨੂੰ ਰਾਸ ਨਾ ਆਇਆ। ਮਨ ਦੇ ਅੰਦਰ ਸਹਿਮ ਦਾ ਸਾਇਆ, ਹਾਸਾ ਸਾਨੂੰ ਰਾਸ ਨਾ ਆਇਆ। ਉਹਦੇ ਸਾਵੇਂ ਹੜ੍ਹ ਹੰਝੂਆਂ ਦਾ, ਉਹਦੇ ਸਾਵੇਂ ਹੜ੍ਹ ਹੰਝੂਆਂ ਦਾ, ਗਿਆ ਨਾ ਪਲਕਾਂ ਹੇਠ ਛੁਪਾਇਆ। ਉਹਦੇ ਸਾਵੇਂ ਹੜ੍ਹ ਹੰਝੂਆਂ ਦਾ, ਗਿਆ ਨਾ ਪਲਕਾਂ ਹੇਠ ਛੁਪਾਇਆ। ਜਿੰਨਾ ਉਸ ਦਿਲਾਸਾ ਦਿੱਤਾ, ਜਿੰਨਾ ਉਸ ਦਿਲਾਸਾ ਦਿੱਤਾ, ਓਨਾ ਸਾਨੂੰ ਹੋਰ ਰਵਾਇਆ। ਜਿੰਨਾ ਉਸ ਦਿਲਾਸਾ ਦਿੱਤਾ, ਓਨਾ ਸਾਨੂੰ ਹੋਰ ਰਵਾਇਆ। ਜ਼ਖਮ ਅੰਦਰ ਕਈ ਜ਼ਖਮ ਹੋਰ ਨੇ, ਜ਼ਖਮ ਅੰਦਰ ਕਈ ਜ਼ਖਮ ਹੋਰ ਨੇ, ਇੱਕ ਹੀ ਵੇਖ ਕੇ ਕਿਉਂ ਘਬਰਾਇਆ। ਜ਼ਖਮ ਅੰਦਰ ਕਈ ਜ਼ਖਮ ਹੋਰ ਨੇ, ਇੱਕ ਹੀ ਵੇਖ ਕੇ ਕਿਉਂ ਘਬਰਾਇਆ। ਕਦੇ ਠਿਕਾਣੇ ਵੀ ਪੁੱਜਾਂਗੇ, ਕਦੇ ਠਿਕਾਣੇ ਵੀ ਪੁੱਜਾਂਗੇ, ਕੰਡਿਆਂ ਸਾਨੂੰ ਰਾਹ ਦਿਖਲਾਇਆ। ਕਦੇ ਠਿਕਾਣੇ ਵੀ ਪੁੱਜਾਂਗੇ, ਕੰਡਿਆਂ ਸਾਨੂੰ ਰਾਹ ਦਿਖਲਾਇਆ। ਜ਼ਖਮ ਅੰਦਰ ਕਈ ਜ਼ਖਮ ਹੋਰ ਨੇ, ਜ਼ਖਮ ਅੰਦਰ ਕਈ ਜ਼ਖਮ ਹੋਰ ਨੇ, ਇੱਕ ਹੀ ਵੇਖ ਕੇ ਕਿਉਂ ਘਬਰਾਇਆ। ਦੂਜੀ ਗਜ਼ਲ, ਫੁੱਲਾਂ ਨਾਲ, ਫੁੱਲਾਂ ਨਾਲ ਜਿਸ ਕੀਤੀਆਂ ਦੁਸ਼ਵਾਰੀਆਂ, ਫੁੱਲਾਂ ਨਾਲ ਜਿਸ ਕੀਤੀਆਂ ਦੁਸ਼ਵਾਰੀਆਂ, ਕੀਮਤਾਂ ਉਹਨਾਂ ਚੁਕਾਈਆਂ ਭਾਰੀਆਂ।
ਫੁੱਲਾਂ ਨਾਲ ਜਿਸ ਕੀਤੀਆਂ ਦੁਸ਼ਵਾਰੀਆਂ, ਕੀਮਤਾਂ ਉਹਨਾਂ ਚੁਕਾਈਆਂ ਭਾਰੀਆਂ। ਚੰਦਰਾ ਮਨ ਉਸ ਨੂੰ ਹੀ ਲੋਚਦਾ, ਚੰਦਰਾ ਮਨ ਉਸ ਨੂੰ ਹੀ ਲੋਚਦਾ, ਖੁਸ਼ੀਆਂ ਜਿਸ ਨੇ ਚੁਰਾਈਆਂ ਸਾਰੀਆਂ। ਚੰਦਰਾ ਮਨ ਉਸ ਨੂੰ ਹੀ ਲੋਚਦਾ, ਖੁਸ਼ੀਆਂ ਜਿਸ ਨੇ ਚੁਰਾਈਆਂ ਸਾਰੀਆਂ। ਕਹਿ ਕੇ ਉਹਦੇ ਲਈ ਸੁਪਨਾ ਬਣ ਗਏ, ਕਹਿ ਕਹੇ ਉਹਦੇ ਲਈ ਸੁਪਨਾ ਬਣ ਗਏ, ਉਹਦੀਆਂ ਹੁਣ ਚੁੱਪ ਦੇ ਨਾਲ ਯਾਰੀਆਂ। ਕਹਿ ਕਹੇ ਉਹਦੇ ਲਈ ਸੁਪਨਾ ਬਣ ਗਏ, ਉਹਦੀਆਂ ਹੁਣ ਚੁੱਪ ਦੇ ਨਾਲ ਯਾਰੀਆਂ। ਨਿਕਲਦਾ ਧੂੰਆਂ ਹਮੇਸ਼ਾ ਅੱਗ ਚੋਂ, ਨਿਕਲਦਾ ਧੂੰਆਂ ਹਮੇਸ਼ਾ ਅੱਗ ਚੋਂ, ਉਸ ਨੇ ਪਰ ਮੌਨ ਧਾਹਾਂ ਮਾਰੀਆਂ। ਨਿਕਲਦਾ ਧੂੰਆਂ ਹਮੇਸ਼ਾ ਅੱਗ ਚੋਂ, ਉਸ ਨੇ ਪਰ ਮੌਨ ਧਾਰਾਂ ਮਾਰੀਆਂ, ਮੌਨ ਧਾਹਾਂ ਮਾਰੀਆਂ। ਜ਼ਰਖੇਜ਼ ਹਾਸਾ, ਜ਼ਰਖੇਜ਼ ਹਾਸਾ, ਧੜਕਦਾ ਦਿਲ, ਸੰਦਲੀ ਨਿਗਾਹ। ਜ਼ਰਖੇਜ਼ ਹਾਸਾ, ਧੜਕਦਾ ਦਿਲ, ਸੰਦਲੀ ਨਿਗਾਹ, ਕੀਮਤੀ ਸ਼ੈਆਂ ਇਹ ਤੈਥੋਂ ਵਾਰੀਆਂ, ਕੀਮਤੀ ਸ਼ੈਆਂ ਇਹ ਤੈਥੋਂ ਵਾਰੀਆਂ। ਫੁੱਲਾਂ ਨਾਲ ਜਿਸ ਕੀਤੀਆਂ ਦੁਸ਼ਵਾਰੀਆਂ, ਕੀਮਤਾਂ ਉਹਨਾਂ ਚੁਰਾਈਆਂ ਭਾਰੀਆਂ, ਕੀਮਤਾਂ ਉਹਨਾਂ ਚੁਰਾਈਆਂ ਭਾਰੀਆਂ। ਬਹੁਤ ਬਹੁਤ ਧੰਨਵਾਦ। ਪੰਜਾਬੀ ਵਿਰਸਾ ਦੇ ਸੂਝਵਾਨ ਦਰਸ਼ਕਾਂ ਨੂੰ ਮੇਰੀ ਵੱਲੋਂ ਬੜੇ ਅਦਬ ਨਾਲ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਪਹਿਲਾਂ ਵਾਂਗ 2 ਗਜ਼ਲਾਂ ਲੈ ਕੇ ਤੁਹਾਡੇ ਰੂਬਰੂ ਹੋ ਰਿਹਾ ਹਾਂ। ਪਹਿਲੀ ਗਜ਼ਲ ਹੈ, ਮਨ ਦੇ ਅੰਦਰ ਸਹਿਮ ਦਾ ਸਾਇਆ, ਮਨ ਦੇ ਅੰਦਰ ਸਹਿਮ ਦਾ ਸਾਇਆ, ਹਾਸਾ ਸਾਨੂੰ ਰਾਸ ਨਾ ਆਇਆ। ਮਨ ਦੇ ਅੰਦਰ ਸਹਿਮ ਦਾ ਸਾਇਆ, ਹਾਸਾ ਸਾਨੂੰ ਰਾਸ ਨਾ ਆਇਆ। ਉਹਦੇ ਸਾਵੇਂ ਹੜ੍ਹ ਹੰਝੂਆਂ ਦਾ, ਉਹਦੇ ਸਾਵੇਂ ਹੜ੍ਹ ਹੰਝੂਆਂ ਦਾ, ਗਿਆ ਨਾ ਪਲਕਾਂ ਹੇਠ ਛੁਪਾਇਆ। ਉਹਦੇ ਸਾਹਵੇਂ ਹੜ੍ਹ ਹੰਝੂਆਂ ਦਾ ਗਿਆ ਨਾ ਪਲਕਾਂ ਹੇਠ ਛੁਪਾਇਆ। ਜਿੰਨਾ ਉਸ ਦਿਲਾਸਾ ਦਿੱਤਾ, ਜਿੰਨਾ ਉਸ ਦਿਲਾਸਾ ਦਿੱਤਾ, ਓਨਾ ਸਾਨੂੰ ਹੋਰ ਰਵਾਇਆ। ਜਿੰਨਾ ਉਸ ਦਿਲਾਸਾ ਦਿੱਤਾ, ਓਨਾ ਸਾਨੂੰ ਹੋਰ ਰਵਾਇਆ। ਜ਼ਖ਼ਮ ਅੰਦਰ ਕਈ ਜ਼ਖ਼ਮ ਹੋਰ ਨੇ, ਜ਼ਖ਼ਮ ਅੰਦਰ ਕਈ ਜ਼ਖ਼ਮ ਹੋਰ ਨੇ, ਇੱਕ ਹੀ ਵੇਖ ਕੇ ਕਿਉਂ ਘਬਰਾਇਆ? ਜ਼ਖ਼ਮ ਅੰਦਰ ਕਈ ਜ਼ਖ਼ਮ ਹੋਰ ਨੇ, ਇੱਕ ਹੀ ਵੇਖ ਕੇ ਕਿਉਂ ਘਬਰਾਇਆ? ਕਦੇ ਠਿਕਾਣੇ ਵੀ ਪੁੱਜਾਂਗੇ, ਕਦੇ ਠਿਕਾਣੇ ਵੀ ਪੁੱਜਾਂਗੇ, ਕੰਡਿਆਂ ਸਾਨੂੰ ਰਾਹ ਦਿਖਲਾਇਆ। ਕਦੇ ਠਿਕਾਣੇ ਵੀ ਪੁੱਜਾਂਗੇ, ਕੰਡਿਆਂ ਸਾਨੂੰ ਰਾਹ ਦਿਖਲਾਇਆ। ਜ਼ਖ਼ਮ ਅੰਦਰ ਕਈ ਜ਼ਖ਼ਮ ਹੋਰ ਨੇ, ਜ਼ਖ਼ਮ ਅੰਦਰ ਕਈ ਜ਼ਖ਼ਮ ਹੋਰ ਨੇ, ਇੱਕ ਹੀ ਵੇਖ ਕੇ ਕਿਉਂ ਘਬਰਾਇਆ? ਦੂਜੀ ਗਜ਼ਲ। ਫੁੱਲਾਂ ਨਾਲ, ਫੁੱਲਾਂ ਨਾਲ ਜਿਸ ਕੀਤੀਆਂ ਦੁਸ਼ਵਾਰੀਆਂ, ਫੁੱਲਾਂ ਨਾਲ ਜਿਸ ਕੀਤੀਆਂ ਦੁਸ਼ਵਾਰੀਆਂ, ਕੀਮਤਾਂ ਉਹਨਾਂ ਚੁਕਾਈਆਂ ਭਾਰੀਆਂ। ਫੁੱਲਾਂ ਨਾਲ ਜਿਸ ਕੀਤੀਆਂ ਦੁਸ਼ਵਾਰੀਆਂ, ਕੀਮਤਾਂ ਉਹਨਾਂ ਚੁਕਾਈਆਂ ਭਾਰੀਆਂ। ਚੰਦਰਾ ਮਨ ਉਸ ਨੂੰ ਹੀ ਲੋਚਦਾ ਹੈ, ਚੰਦਰਾ ਮਨ ਉਸ ਨੂੰ ਹੀ ਲੋਚਦਾ ਹੈ, ਖੁਸ਼ੀਆਂ ਜਿਸ ਨੇ ਚੁਰਾਈਆਂ ਸਾਰੀਆਂ। ਚੰਦਰਾ ਮਨ ਉਸ ਨੂੰ ਹੀ ਲੋਚਦਾ ਹੈ, ਖੁਸ਼ੀਆਂ ਜਿਸ ਨੇ ਚੁਰਾਈਆਂ ਸਾਰੀਆਂ। ਕਹਿ ਕਹੇ ਉਹਦੇ ਲਈ ਸੁਪਨਾ ਬਣ ਗਏ, ਕਹਿ ਕਹੇ ਉਹਦੇ ਲਈ ਸੁਪਨਾ ਬਣ ਗਏ, ਉਹਦੀਆਂ ਹੁਣ ਚੁੱਪ ਦੇ ਨਾਲ ਯਾਰੀਆਂ। ਕਹਿ ਕਹੇ ਉਹਦੇ ਲਈ ਸੁਪਨਾ ਬਣ ਗਏ, ਉਹਦੀਆਂ ਹੁਣ ਚੁੱਪ ਦੇ ਨਾਲ ਯਾਰੀਆਂ। ਨਿਕਲਦਾ ਧੂੰਆਂ ਹਮੇਸ਼ਾ ਅੱਗ ਚੋਂ, ਨਿਕਲਦਾ ਧੂੰਆਂ ਹਮੇਸ਼ਾ ਅੱਗ ਚੋਂ, ਉਸ ਨੇ ਪਰ ਮੌਨ ਧਾਹਾਂ ਮਾਰੀਆਂ। ਨਿਕਲਦਾ ਧੂੰਆਂ ਹਮੇਸ਼ਾ ਅੱਗ ਚੋਂ, ਉਸ ਨੇ ਪਰ ਮੌਨ ਧਾਰਾਂ ਮਾਰੀਆਂ, ਮੌਨ ਧਾਹਾਂ ਮਾਰੀਆਂ।
ਜ਼ਰਖੇਜ਼ ਹਾਸਾ, ਜ਼ਰਖੇਜ਼ ਹਾਸਾ, ਧੜਕਦਾ ਦਿਲ, ਸੰਦਲੀ ਨਿਗਾਹ। ਜ਼ਰਖੇਜ਼ ਹਾਸਾ, ਧੜਕਦਾ ਦਿਲ, ਸੰਦਲੀ ਨਿਗਾਹ, ਕੀਮਤੀ ਸ਼ੈਆਂ ਇਹ ਤੈਥੋਂ ਵਾਰੀਆਂ, ਕੀਮਤੀ ਸ਼ੈਆਂ ਇਹ ਤੈਥੋਂ ਵਾਰੀਆਂ, ਫੁੱਲਾਂ ਨਾਲ ਜਿਸ ਕੀਤੀਆਂ ਦੁਸ਼ਵਾਰੀਆਂ, ਕੀਮਤਾਂ ਉਹਨਾਂ ਚੁਰਾਈਆਂ ਭਾਰੀਆਂ, ਕੀਮਤਾਂ ਉਹਨਾਂ ਚੁਰਾਈਆਂ ਭਾਰੀਆਂ। ਬਹੁਤ ਬਹੁਤ ਧੰਨਵਾਦ।